ਗੱਡੀ ਲਾਤੀ ਅਸੀਂ ਆ ਤੇ ਹੁਣ ਅਸੀਂ ਚੱਲੇ ਆ ਜ਼ੂ ਦੇ ਅੰਦਰ ਤੇ ਜ਼ੂ ਦਿਖਾਉਂਦੇ ਤੁਹਾਨੂੰ। ਇੱਥੇ ਆਂਦੇ ਸ਼ੇਰ ਸ਼ੂਰ ਵੀ ਹੈਗਾ ਤੇ ਭਾਲੂ ਵਗੈਰਾ ਵੀ ਹੈਗੇ ਆ ਤੇ ਦਿਖਾਉਂਦੇ ਤੁਹਾਨੂੰ। ਇਹ ਪਹੁੰਚ ਗਏ ਅਸੀਂ ਜ਼ੂ ਦੇ ਉੱਤੇ। ਇਹ ਕੀ ਖਾ ਰਹੀ ਆ? ਬਿਸਕੁਟ। ਇਹ ਜੀ ਬਾਹਰੋਂ ਲੁੱਕ ਤੇ ਵਿਖਾਈ ਨਹੀਂ ਤੁਹਾਨੂੰ। ਇਹ ਹੈਗਾ ਜੀ। ਲਓ, ਟਿਕਟ ਵੀ ਹੈਗੀ ਜੀ।
ਕਰ ਲਵਾਂਗੇ, ਪਿੱਛੇ ਜਾਣੀ ਚਾਹੀਦੀ।
Ticket window. ਅੱਛਾ, ਇਹ ਚੱਲਣਾ ਹੀ ਨਹੀਂ ਆ। ਅੱਛਾ, ਦੋ ਸੌ ਚਾਲੀ, ਸੱਠ ਰੁਪਏ ਦੀ ਹੋ ਗਈ। ਟਿਕਟਾਂ ਲੈ ਲਈਆਂ ਸੱਠ ਰੁਪਏ ਦੇ ਹਿਸਾਬ ਨਾਲ। ਹੁਣ ਇੱਧਰ ਕੀ ਆ? ਸ਼ੇਰ ਆ ਗਿਆ। ਹਾਂ,
ਭਾਲੂ ਇਹੀ ਸੀ ਐਂਟਰੀ ਤੇ
ਆ ਥੱਲੇ ਰੈਸਟੋਰੈਂਟ ਬਣਾਇਆ ਜੀ।
ਅੱਛਾ, ਨੀਚੇ ਹੋਏਂਗੇ ਨਾ ਜੰਗਲ ਦੇ ਵਿੱਚ ਬਣਾਏ।
ਉਹ ਜੀ ਭਾਲੂ ਲੱਭਣ ਗਏ ਜੇ ਸਾਡੇ ਸ਼ਰਮਾ ਸਾਹਿਬ। ਵੇਖੋ ਕੀ ਲਿਆਉਂਦੇ ਲੱਭ ਕੇ। ਮਿਲਿਆ ਕੁਛ? ਅਸੀਂ ਸਾਰੇ ਇੱਥੇ ਇੰਤਜ਼ਾਰ ਕਰਨ ਡੇ ਆ ਵੀ ਉਧਰੋਂ ਹਰੀ ਝੰਡੀ ਮਿਲੇ ਤੇ ਅਸੀਂ ਭਾਲੂ ਵੇਖੀਏ। ਲੱਭਾ ਭਾਲੂ? ਨਹੀਂ। ਚੱਲ ਭਾਲੂ ਆਂਦਾ ਜੇ ਮੈਂ ਚਾਹ ਕੌਫੀ ਪੀ ਕੇ ਤੇ ਫੇਰ ਹੀ ਨਿਕਲੂੰਗਾ ਬਾਹਰ। ਦੋਦਾ ਦੋਧਰਾ ਨੇਚਰ ਪਾਰਕ ਇਹ ਹੈਗਾ ਜੇ। ਦੌਦਰਾ ਧੌਲਾ ਧਾਰ, ਧੌਲਾ ਧਾਰ nature park, pine needle products. ਵਾਹ ਜੀ, ਇੱਥੇ ਹੁਣੇ ਮਾੜੀ ਮਾੜੀ ਬਰਸਾਤ ਹੋ ਜੇ ਸ਼ੁਰੂ ਤੇ ਫਿਰ ਵੇਖੋ ਇਹੋ ਹੀ ਜੂ ਹੋਰ ਵਧੀਆ ਲੱਗਣ ਲੱਗ ਪੈਣਾ। ਇੱਥੇ ਸ਼ੌਚਾਲਿਆ ਹੈਗੇ ਆ। ਬਾਕੀ ਵਧੀਆ ਬਣਿਆ ਵਾ ਨੇਚਰ। ਨੇਚਰ ਵੈਸੇ ਹੀ ਵਧੀਆ ਹੁੰਦੀ। ਨੇਚਰ ਦੇ ਵਿੱਚ ਜਦੋਂ ਤੁਸੀਂ ਆਉਂਦੇ ਜੇ, ਬੱਚੇ ਖੇਡਦੇ ਵੇਖਦੇ ਜੇ, ਇਹੀ ਮਨ ਖੁਸ਼ ਹੋ ਜਾਂਦਾ ਬੰਦੇ ਦਾ। ਦੇਖੋ ਬੱਚਿਆਂ ਦੇ ਖੇਡਣ ਨੂੰ, ਝੂਟੇ ਲੈਣ ਨੂੰ ਛੋਟੇ ਛੋਟੇ ਬਣੇ ਆ ਬੜੇ ਵਧੀਆ ਵਧੀਆ। ਨਾ ਹੈ ਕਿ ਬਾਰਿਸ਼ ਬੁਰਿਸ਼ ਆ ਜੇ ਤੇ ਤੁਸੀਂ ਇਹ 'ਚ ਵੜ ਜਾਓ। ਬਾਕੀ ਪੋਲੀਥੀਨ ਫ੍ਰੀ ਜ਼ੋਨ ਲਿਖਿਆ ਉਹਨਾਂ ਨੇ ਵੀ ਪੋਲੀਥੀਨ ਨਹੀਂ ਸੁੱਟਣਾ ਇੱਥੇ ਲਿਆ ਕੇ ਤੁਸੀਂ।
ਇਹ ਬੈਠਾ ਜੀ ਪੰਛੀ ਰਾਜ, ਵਧੀਆ ਲੱਗ ਰਿਹਾ।
ਆਪਣੀ ਤਾਂ ਮੋੜ ਲੈਂਦਾ ਆਪਣਾ, ਤੈਨੂੰ ਪਤਾ ਹੋਵੇ ਕਿੱਥੋਂ ਤੱਕ ਮੋੜ ਲੈਂਦਾ।
ਬਾਜ ਹੈਗਾ ਇਹ ਨਿੱਕਾ ਜਿਹਾ ਹਿਰਨ। ਓਏ ਲੱਭਣ ਡਿਆ ਜੀ ਕੁਝ ਖਾਣ ਨੂੰ, ਤੇ ਖਾਣ ਨੂੰ ਹੈਗਾ ਵੀ ਨਹੀਂ ਤੇ ਆਂਦੇ ਪਾਉਣਾ ਵੀ ਨਹੀਂ ਸ਼ਾਇਦ ਇਹਨਾਂ ਨੂੰ ਕੁਛ ਖਾਣ ਨੂੰ। ਇਹ ਵੇਖੋ ਜੀ, ਮੋਰ ਖੁਰਕਣ ਡਿਆ ਜੇ, ਖਾਰਸ਼ ਹੋਣ ਡਈ ਹੋਣੀ ਨੂੰ ਵਿਚਾਰੇ ਨੂੰ। ਆਏ ਹੈਂ, ਇੱਕ ਮੋਰ ਉਹ ਬੈਠਾ ਜੀ ਉੱਤੇ ਚੜ੍ਹ ਕੇ, ਤੇ ਬਾਕੀ ਤੇ ਇੱਥੇ ਹੈਗੇ ਆ, ਇੱਥੇ ਹੈਗਾ ਜੇ।
ਹੈ ਜੀ। ਆ ਮੋਰ ਇੱਕ ਉਧਰ ਵੀ ਹੈ ਜੀ ਅੱਗੇ ਅਗਲੇ ਪਾਸੇ। ਆ ਬੈਠਾ।
ਆਹ ਦੇਖੋ, ਇਹ ਦੋ ਨਿੱਕੇ ਨਿੱਕੇ ਬੈਠੇ ਜੇ, ਇਹ ਸੋਚਣ ਡੇ ਆ ਵੀ ਅਸੀਂ ਬਾਹਰ ਫਿਰੀਏ ਹੂੰ, ਤੇ ਬਾਹਰ ਤੁਹਾਨੂੰ ਖਾ ਜਾਣਾ, ਤੁਸੀਂ ਬਾਹਰ ਨਿਕਲ ਆਏ ਕਿਤੇ ਤੇ। ਇਸ ਕਰਕੇ ਅੰਦਰ ਹੀ ਚੰਗੇ ਜੇ, ਤੁਹਾਨੂੰ ਰੋਟੀ ਪਾਣੀ ਸਭ ਕੁਝ ਮਿਲਣ ਡਿਆ ਖਾਣ ਨੂੰ। ਜੰਗਲ ਦਾ ਦ੍ਰਿਸ਼ ਤੇ ਬੜਾ ਵਧੀਆ ਜੇ। ਇਹ ਸਾਨੂੰ ਵੀ ਨਾ ਪ੍ਰਕਿਰਤਿਕ ਨਜ਼ਾਰੇ ਬਹੁਤ ਪਸੰਦ ਆ। ਸਾਨੂੰ ਕੀ, ਹਰ ਇੱਕ ਬੰਦੇ ਨੂੰ ਪਸੰਦ ਹੁੰਦੇ ਆ। ਬਸ ਥੋੜ੍ਹੀ ਜਿਹੀ ਧੁੱਪ ਨਿਕਲ ਆਈ ਹੈ ਕਿਤੇ, ਮਾੜੀ ਮੋਟੀ ਜੀ ਰਿਮਝਿਮ ਰਿਮਝਿਮ ਸ਼ੁਰੂ ਹੋ ਜੇ ਤੇ ਫੇਰ ਹੋਰ ਉਹ ਸ਼ੇਰ ਦੀ ਦਹਾੜ ਆਈ ਇੱਧਰੋਂ ਕਿਤੇ। ਤੇ ਵੇਖਦੇ ਆ ਵੀ ਸ਼ੇਰ ਬੁਲਾ ਰਿਹਾ ਜੇ, ਆਂਦਾ ਆਓ ਤੇ ਵੇਖੋ, ਟਾਈਗਰ ਅਭੀ ਜਿੰਦਾ ਹੈ। ਦੇਖੋ ਜੀ ਕਿੰਨਾ ਖੂਬਸੂਰਤ ਹੈ। ਮੈਂ ਨਾ ਬਹੁਤ ਹੀ ਵਧੀਆ ਲੱਗਾ ਮੈਨੂੰ, ਬਹੁਤ ਹੀ ਜ਼ਿਆਦਾ ਇੰਨਾ ਅੱਛਾ ਲੱਗਾ। ਓਏ ਹੋਏ ਹੋਏ, ਭਾਬੀ ਭਾਬੀ ਲੱਗੀ ਸਾਡੀ ਤੇ ਸ਼ੇਰ ਸਾਡਾ ਭਰਾ ਆ ਤੇ ਭਾਬੀ ਲੱਗੀ ਸਾਡੀ।
ਨਹੀਂ, ਵਾਈਫ ਹੈ ਬਸ।
ਕਿੱਥੇ ਉਹ ਬੈਠੀ ਹੂ?
ਜਦੋਂ ਤੁਹਾਨੂੰ ਪਤਾ ਲੱਗ ਗਿਆ ਫੀਮੇਲ ਹੈ। ਆਓ ਵੇਖੋ। ਉਹ ਵੇਖ ਲਓ ਉਹਦਾ ਮੂੰਹ।
ਉਹ ਵੇਖ ਲਓ ਉਹਦਾ ਮੂੰਹ।
ਫੀਮੇਲ ਆ, ਦੱਸ ਕੀ ਕਹਿਣਾ।
ਓਏ ਉਹ ਦੇਖਿਆ।
ਆਹ ਦੇਖੋ ਜੀ, ਸ਼ੇਰ ਵਿਚਾਰਾ ਸੁੱਤਾ ਪਿਆ ਜੇ, ਆਂਦਾ ਤੰਗ ਨਾ ਕਰੋ ਮੈਨੂੰ। ਆ ਬੈਠਾ ਜੇ।
ਆਹ ਵੇਖੋ ਰੀਸ ਲਾਉਣ।
ਭੁੱਖ ਨਾਲ ਹੀ ਮਰੇ ਪਏ ਜੀ। ਮਾੜਾ ਮੋਟਾ ਜੰਗ ਭੂਮੀ।
ਲਓ ਜੀ, ਜੂ ਦੇ ਕਰੋ ਦਰਸ਼ਨ। ਤੇ ਜੂ ਵਧੀਆ ਹੈਗਾ ਜੀ, ਬਹੁਤ ਵਧੀਆ ਲੱਗਾ ਮੈਨੂੰ ਹਨਾ, ਵਧੀਆ। ਪ੍ਰਕਿਰਤੀ ਜਿਹੜੀ ਹੈ ਨਾ, ਨੇਚਰ ਵਧੀਆ ਲੱਗਦੀ ਹੈ।
ਟਾਈਗਰ ਅਭੀ ਜ਼ਿੰਦਾ ਹੈ। ਪੇੜ ਵੇਖੋ ਕਿੱਡਾ ਖੂਬਸੂਰਤ ਹੈ।
ਦੇਖੋ ਕੀੜਾ, ਦੇਖੋ ਕੀੜਾ, ਜਿੰਗਾ ਲਾਲਾ।
ਸਾਂਬਰ ਐਨਕਲੋਜ਼ਰ, ਕਲੋਜ਼ਰ ਟਾਇਲਟਸ। ਇੱਧਰ ਤੇ ਚਲੋ ਲੈ ਲੈਪੜ, ਲੈਪੜ ਇੱਧਰ ਆ, ਲੈਪੜ ਦਾ ਇੱਧਰ ਨਿਸ਼ਾਨ ਲਾਇਆ ਜੇ। ਤੇ ਉਹ ਬੀਅਰ ਆ ਇੱਧਰ ਅੱਗੇ, ਸਿੱਧਾ ਸਿੱਧਾ ਅੱਗੇ ਬੀਅਰ ਹੈਗਾ ਜੇ। ਲਓ ਜੀ, ਇੱਧਰ ਆਂਦੇ ਆ ਭਾਲੂ ਹੈਗਾ ਆ, ਤੇ ਭਾਲੂ ਵੇਖ ਲਈਏ। ਲੰਘ ਜਾ। ਇਹ ਬੈਠੇ ਜੀ ਬੰਦਰ, ਜੂਆਂ ਕੱਢਣ ਡਿਆ ਜੇ ਆਪਣੀ ਬੱਚੇ ਦੀਆਂ, ਤੇ ਬੱਚਾ ਇੱਧਰ ਨਾਲ ਹੀ ਵੇਖਣਾ ਸ਼ੁਰੂ ਕਰਤਾ, ਮੇਰੇ ਜੂਆਂ ਕੱਢਦੇ ਵੇਖਣ ਡੇ ਜੇ। ਵੀਡੀਓ ਨਾ ਬਣਾਵਾਂਦਾ, ਮੈਂ ਆਪਣੇ ਕੋਈ ਜ਼ਰੂਰੀ ਕੰਮਾਂ 'ਚ ਮਸਰੂਫ ਹੈਗਾ। ਉਹ ਇੱਕ ਥੱਲੇ ਬੰਦਰ ਹੋਰ ਤੁਰਿਆ ਫਿਰਦਾ। ਬੰਦਰਾਂ ਨੂੰ ਨਹੀਂ ਚੈਨ, ਇਹ ਸਾਰੇ ਪਾਸੇ ਪਹੁੰਚ ਜਾਂਦੇ ਜੇ। ਮੈਂ ਮਾਰ ਮਾਰ ਲੱਭਣ ਡਿਆ ਵੀ ਲੱਭ ਜੇ ਕੁਛ ਖਾਣ ਨੂੰ, ਤੇ ਖਾਣ ਨੂੰ
ਆ ਬੈਠਾ।
ਇਹ ਵਿਚਾਰਾ ਸਿਆਣਾ।
ਤੇ ਉੱਧਰ ਚੱਲ ਜਾਣਾ। ਬਾਕੀ ਜ਼ੂ ਵਧੀਆ ਹੈਗਾ ਜੀ, ਜੋ ਵੀ ਹੈਗਾ ਜੇ, ਬਹੁਤ ਵਧੀਆ ਲੱਗਾ ਮੈਨੂੰ। ਘੁੰਮਣ ਫਿਰਨ ਦਾ ਮਜ਼ਾ ਆ ਗਿਆ। ਮੈਂ ਸੋਚਿਆ ਸੀ ਕੱਚੇ ਕੁੱਚੇ ਦੇ ਥਾਂ ਨੇ, ਕਿਤੇ ਚਿੱਕੜ ਵੀ ਹੋ ਸਕਦਾ, ਪਰ ਨਹੀਂ, ਸਾਰਾ ਪੱਕਾ ਜੇ। ਤੇ ਦਰਖਤ ਚੀੜ ਦੇ ਤੇ ਫਸਟ ਕਲਾਸ ਹੈਗੇ ਜੀ। ਦੇਖੋ ਨਜ਼ਾਰੇ। ਤੇ ਮੀਂਹ ਵਰਜੇ ਮਾੜਾ ਮਾੜਾ ਤੇ ਹੋਰ ਨਜ਼ਾਰੇ ਸੀ, ਪਰ ਇੱਥੇ ਤਿਲਕਣ ਵੀ ਹੋ ਜਾਣੀ ਥੋੜ੍ਹੀ ਥੋੜ੍ਹੀ, ਹਰਿਆ ਫਰਸ਼ ਨਾ। ਹਾਂ, ਉੱਤੇ ਬਹਿ ਕੇ ਕੁਝ ਖਾਣ ਡਏ ਜੇ। ਆਹ ਵਾਂਸ ਵੇਖੋ ਤੁਸੀਂ, ਵਾਂਸ ਦੇ ਦਰਖਤ ਦੇਖੋ। ਇਹ ਦੇਖੋ ਜੀ, ਸ਼ਤਰਮੁਰਗ ਵੀ ਦਿਸ ਪਿਆ ਜੇ, ਦੋ ਹੈਗੇ ਜੇ।
ਕਿਤੇ ਸੋਹਣ ਲੱਗਣ ਦੇ ਨਾ।
ਇੱਧਰ ਵੀ ਕੋਈ ਹੈਗਾ ਜੇ। ਇਹ ਕਹਿੰਦੇ ਲੈਪੜ ਲੱਭਾ ਜੇ ਉਹਨਾਂ ਨੂੰ, ਲੈਪੜ ਹੈਗਾ ਜੇ ਇੱਥੇ ਕਿਤੇ, ਤੇ ਵੇਖਦੇ ਹੋਣੇ ਕਿੱਥੇ ਹੈਗਾ ਪ੍ਰਕਿਰਤਿਕ ਨਜ਼ਾਰਿਆਂ ਦੇ ਵਿੱਚ। ਲੈਪੜ ਤਾਂ ਨਹੀਂ ਲੱਭਾ, ਪਰ ਸਾਨੂੰ ਬਿੱਲੀ ਲੱਭ ਗਈ ਜੇ। ਬਿੱਲੀ ਵੇਖੋ ਕਿੱਡੀ ਖੂਬਸੂਰਤ ਲੱਗਣ ਡਈ
ਲੈ ਦਿੱਤਾ।
ਆ, ਬੈਠੀ ਜੀ।
ਸ਼ੇਰ ਦੇਖ ਰਹੇ ਹੁਣ, ਸ਼ੇਰ ਦੀ ਬਿੱਲੀ।
ਸਕੂਲ ਦੇ ਬੱਚੇ ਬੁੱਚੇ ਵੀ ਆਏ ਜੇ, ਇੱਧਰ ਵੀ ਆਏ ਜੇ। ਇਹ ਬੈਠ ਗਏ ਜੇ ਇੱਥੇ, ਥੱਕ ਗਏ ਆ। ਤੇ ਇਹ ਹੈਗਾ ਜੀ ਵਾਚ ਟਾਵਰ, ਉੱਪਰ ਖਲੋ ਕੇ ਤੁਸੀਂ ਦੂਰ ਤੱਕ ਵੇਖ ਸਕਦੇ ਜੇ, ਪਰ ਦੂਰਬੀਨ ਨਹੀਂ ਲਿਆਂਦੀ ਹੁੰਦੀ ਤੇ ਫਿਰ ਹੋਰ ਜ਼ਿਆਦਾ ਵਧੀਆ ਵੇਖ ਲੈਣਾ। ਇਹ ਆ ਗਿਆ ਜੀ ਵਾਚ ਟਾਵਰ ਤੇ, ਉੱਪਰੋਂ ਸਾਹ ਚੜ੍ਹ ਜਾਂਦਾ ਜੀ। ਜਾਨਵਰ ਸਾਨੂੰ ਕੋਈ ਨਹੀਂ ਦਿਖਿਆ। ਆਹ ਵੀ ਪਤਾ ਨਹੀਂ ਕੀ ਬਣਿਆ ਜੇ ਘਰ ਜਾ, ਜਾਨਵਰ ਨਹੀਂ ਹੈਗਾ ਕੋਈ ਇੱਥੇ। ਲੈ ਲਿਖਿਆ ਤੇ ਸ਼ੇਰ ਹੀ ਆ ਇੱਥੇ, ਲਿਖਿਆ ਤੇ ਸ਼ੇਰ ਹੀ ਹੈਗਾ ਜੇ। ਆਹ ਦੇਖੋ, ਆਹ ਬੋਰਡ ਤੇ ਲਿਖਿਆ ਸ਼ੇਰ। ਇਹ ਸ਼ੇਰ ਦੀ ਮਾਂਦ ਬਣਾਈ ਜੇ ਸੁਰੰਗ, ਇਹ ਸ਼ੇਰ ਦੇ ਬਹਿਣ ਦਾ ਬਣਾਇਆ ਜੇ, ਪਰ ਸ਼ੇਰ ਆਪਣਾ ਕਿਤੇ ਅੰਦਰ ਆਰਾਮ ਫਰਮਾ ਰਿਹਾ ਜੇ, ਤੇ ਬਾਹਰ ਨੂੰ ਪਤਾ ਨਹੀਂ ਨਿਕਲਦਾ ਵੀ ਆ ਕਿ ਨਹੀਂ ਨਿਕਲਦਾ। ਲੱਭ ਗਿਆ ਸਾਨੂੰ, ਇਹ ਆਹ ਪਿਆ ਆ ਜੇ। ਬਾਕੀ ਦੂਸਰੀ ਸਾਈਡ ਤੋਂ ਵੀ ਜ਼ੂਮ ਕਰਕੇ ਦਿਖਾਉਣਾ ਤੁਹਾਨੂੰ ਮੈਂ। ਇਹ ਦੇਖੋ ਪਿਆ ਆ। ਲਓ ਜੀ, ਇੱਥੋਂ ਉਹ ਵੇਖੋ,
ਉਹ ਲੈ,
ਇਹ ਅੰਗੜਾਈਆਂ ਲੈ ਰਿਹਾ ਜੀ, ਅੰਗੜਾਈਆਂ।
ਮੂੰਹ ਵੀ ਖੋਲ ਕੇ ਦਿਖਾ ਕੇ ਹੁਣ ਤੇ ਕਹਿੰਦੀ ਤੂੰ ਤਾਂ ਕਹਿਣਾ ਮੈਂ ਮਾਰਿਆ ਵਾ।
ਸੁੱਤਾ, ਰੈਸਟ ਕਰ ਰਿਹਾ,
ਫੇਰ ਲੁੱਕ ਕੇ
ਪਤਾ ਨਹੀਂ ਕਿਹਨੂੰ ਲੱਭਣ ਡਿਆ ਜੀ।
ਨੀਂਦਰ ਹੀ ਬੜੀ ਲੱਗੀ ਸੁਸਤਾ ਕੁੰਭਕਰਨ ਵਾਲਾ ਉੱਪਰ ਆਰਾਮ ਨਾਲ।
ਆਇਆ ਮੈਂ ਸੁੱਤਾ ਹੀ ਰਹਾ।
ਇੰਨਾ ਸੁਸਤ।
ਮੈਂ ਬੈਠੇ ਦੋ ਤਿੰਨ ਜਣੇ ਹੈਗੇ ਜੀ।
ਉਹ ਦੇਖੋ ਨਾ ਸੋ ਰਿਹਾ।
ਹਾਂ, ਕਿੱਥੇ ਹੈਗਾ ਹੋ ਗਈ, ਮੈਨੂੰ ਤਾਂ ਬੈੱਡ ਮਿਲਿਆ ਹੋਇਆ।
ਬੱਚੇ ਦਾ
ਇਹ ਬਾਕੀ ਬੈੱਡ ਯੂਜ਼ ਨਹੀਂ ਕਰਨਾ ਚਾਹੁੰਦੇ। ਉਹ ਬੈੱਡ ਉਹ ਦੂਜੇ ਟਾਈਪ ਚ ਹੁੰਦਾ ਆਪਣਾ।
ਪਬਲਿਕ ਤੇ ਵਾਧੂ ਆ ਰਹੀ ਇੱਥੇ। ਆਹ ਫੁਹਾਰਾ ਬੰਦ ਕੀਤਾ ਕਦੋਂ ਦਾ, ਇਹਨੂੰ ਇਹਨਾਂ ਨੂੰ ਚਲਾ ਕੇ ਰੱਖਣਾ ਚਾਹੀਦਾ ਸੀ
ਹੂੰ।
ਤਾਂ ਕਿ ਵੇਖਣ ਵਾਲੇ ਨੂੰ ਮਜ਼ਾ ਆਉਂਦਾ। ਇੰਨਾ ਪੈਸਾ ਇਕੱਠਾ ਕਰ ਰਹੇ ਆ ਟਿਕਟ ਦੇ ਉੱਤੇ, ਤੇ ਫੁਹਾਰਾ ਤੇ ਚਲਾ ਕੇ ਰੱਖੋ ਕਮ ਸੇ ਕਮ, ਇਹਨੂੰ ਬੰਦ ਕੀਤਾ ਆ। ਜੂ ਤੇ ਅਸੀਂ ਲਿਆ ਜੇ ਵੇਖ, ਤੇ ਹੁਣ ਅਸੀਂ ਕਰ ਲਈਆਂ ਜੇ ਵਾਪਸੀਆਂ। ਤੇ ਜੂ ਵੇਖਣ ਦੇ ਲਾਇਕ ਹੈਗਾ ਜੀ, ਬਹੁਤ ਵਧੀਆ ਹੈ। ਸ਼ੇਰ ਚੀਤੇ ਸਾਰਾ ਕੁਝ ਤੁਸੀਂ ਦੇਖ ਹੀ ਲਏ ਆ। ਬਾਕੀ ਆ ਵੀ ਰਸਤੇ ਬੜੇ ਖੂਬਸੂਰਤ ਆ, ਜੇ ਕਿਤੇ ਮੌਸਮ ਨਾਲ ਥੋੜ੍ਹਾ ਜਿਹਾ ਹੋਰ ਸੁਹਾਵਣਾ ਹੋਵੇ ਤੇ ਹੋਰ ਵੀ ਜ਼ਿਆਦਾ ਮਜ਼ਾ ਆ ਸਕਦਾ। ਬਾਕੀ ਪੈਸਾ ਵਸੂਲ ਹੈਗਾ ਜੀ। ਜੇ ਇੱਥੇ ਪਾਲਮਪੁਰ ਚ ਆਉਂਦੇ ਜੇ ਤੇ ਇਹ ਜ਼ਰੂਰ ਜ਼ਰੂਰ ਵੇਖ ਕੇ ਜਾਓ, ਹਾਈਲੀ ਰਿਕਮੈਂਡਡ ਹੈਗਾ ਜੀ। ਤੇ ਹੋਰ ਜੀਵ ਜੀ, ਜੂ ਵਧੀਆ ਜੇ, ਵੇਖਣ ਦੇ ਲਾਇਕ ਆ, ਰਸਤੇ ਹੀ ਵਧੀਆ।
ਬਿਲਕੁਲ ਜੀ।
ਲਓ ਜੀ, ਮੋਰ ਕਿੱਡੀ ਸੋਹਣੀ ਪੈਲ ਪਾ ਕੇ ਬੈਠਾ ਹੈ ਜੇ।
ਇਹ ਮੰਥ ਨਾਈਨਟੀਨ ਡੇਜ਼ ਮੈਨੂੰ ਆ ਸੀ। ਇਹ ਤਾਂ ਸਾਰੇ ਹੀ ਵੇਖਣ ਲੱਗ ਪਏ ਆ।
ਉਹ ਸਾਰੇ ਇਕੱਠੇ ਹੋ ਜਾਣਗੇ ਹੁਣ ਸਾਰੇ ਇਕੱਠੇ।
ਇਹਨਾਂ ਦੇ ਇਹਨਾਂ ਦੇ ਪੱਤੇ ਆ ਗਏ ਜੇ, ਹੁਣ ਇੱਥੇ ਸਾਰੇ ਇਕੱਠੇ ਹੋ ਜਾਣੇ ਜੇ ਜਿੰਨੇ ਵੀ ਹੈਗੇ ਜੇ। ਭੱਜੇ ਆਏ ਜੇ ਖਾਣ ਵਾਸਤੇ। ਇਹ ਦੇਖੋ ਹੁਣ, ਇਹ ਪੱਤੇ ਜੇ ਪਾਏ ਜੇ ਤੇ ਵੇਖਣ ਡੇ ਜੇ। ਕਿੱਧਰ ਗਏ ਓਏ? ਆ ਜੀ, ਆਹ ਦੇਖੋ ਖਾਣ ਡੇ ਆ। ਬਾਕੀ ਵੀ ਤੁਰੇ ਆਉਣ ਡੇ, ਸਾਰੇ ਆ ਗਏ ਤੇ ਇੱਥੇ ਆ ਵਾਲੇ ਪੱਤੇ ਖਾਣੇ ਜੇ। ਇਸ ਤਰ੍ਹਾਂ ਪੱਤਿਆਂ ਦਾ ਭਰ ਕੇ ਟਰੱਕ ਆਉਂਦਾ ਜੇ। ਇਹ ਜਿਹੜੇ ਪੱਤੇ ਖਾਂਦੇ ਆ ਉਹ ਸੁੱਟ ਦਿੰਦੇ ਆ ਤੇ ਇਹ ਫਿਰ ਬੈਠੇ ਬੈਠੇ ਖਾਂਦੇ ਰਹਿੰਦੇ ਜੇ ਇੱਥੇ। ਉਹ ਵੇਖੋ ਭੱਜਾ ਹੀ ਗਿਆ ਜੇ ਪੱਤੇ ਖਾਣ, ਇੱਕ ਆਹ ਭੱਜਾ ਜਾਣ ਡਿਆ ਜੇ ਪੱਤੇ ਖਾਣ। ਹੈਂ ਦੇਖੋ ਜੀ, ਭੁੱਖ ਕਿਹਨੂੰ ਨਹੀਂ ਲੱਗਦੀ ਹੈ। ਅਸੀਂ ਪੈਪਸੀ, ਫਿਲਟਰ ਐਪਲ ਜੂਸ ਤੇ ਵਾਟਰ। ਇਹ ਕੈਫੇ ਹੈਗਾ ਜੀ, ਇੱਥੇ
Received over Airtel Payments Bank.
ਬੈਠ ਕੇ ਤੇ ਤੁਸੀਂ ਖਾ ਪੀ ਵੀ ਸਕਦੇ ਜੀ। ਉਹ ਬੈਠੇ ਜੀ ਭਾਲੂ, ਇਹ ਨਹੀਂ ਦਿਖੇ ਸਾਨੂੰ। ਆਹ
ਬੀਅਰ ਬੀਅਰ।
ਇੱਕ ਹੀ ਆ, ਦੂਜਾ ਲੁਕਿਆ ਬੈਠਾ ਪਰਲੇ ਪਾਸੇ।
ਉਹ ਵੀ ਰਿੱਕੀ ਵੇਖਣ ਡਏ ਉੱਧਰ ਹੀ। ਹੋ ਗਏ।